ਅਯੋਧਿਆ ਵਿੱਚ ਹੋਈ ਪ੍ਰਾਣ ਪ੍ਰਤਿਸ਼ਠਾ ਤੋਂ ਬਾਅਦ ਬਟਾਲਾ ਵਿੱਚ ਮਨਾਈ ਗਈ ਰਾਮ ਭਗਤਾਂ ਵੱਲੋਂ ਖੁਸ਼ੀ। ਕਿਹਾ, ਜਗ੍ਹਾ ਜਗ੍ਹਾ ਤੇ ਪ੍ਰਭੂ ਸ਼੍ਰੀ ਰਾਮ ਦੇ ਸਰੂਪ ਬਣਾ ਕੇ ਬਜਰੰਗ ਸੈਨਾ ਨਾਲ ਯਾਤਰਾ ਕੱਢੀ ਗਈ ਤੇ ਕਈ ਜਗ੍ਹਾ ਤੇ ਚਲਾਈ ਗਈ ਆਤਿਸ਼ਬਾਜ਼ੀ। ਦੇਖੋ ਲਾਈਵ ਤਸਵੀਰਾਂ News Punjab ਤੇ।
मीडिया कर्मी।
ਬਟਾਲਾ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਜੀ।
देश से
ਸਾਰੇ ਬਟਾਲਾ ਵਾਸੀਆਂ ਨੂੰ ਅੱਜ ਦੇ ਇਸ ਦਿਨ ਤੇ ਬਹੁਤ
ये आप स्पष्ट तौर पर समझें कि ये जो पंच बाण है, पंच बाण न होने से ये संजीवनी योग और लग्नेश मंगल में होने से नवमेश गुरु की परंपरा दृष्टि होने से राजयोग बन रहा।
हर किसी के हृदय में भगवान राम का नाम सहज ही निकल रहा है। और न सिर्फ आज, बल्कि बीते कई दिनों, कई महीनों से हम लगातार आपको दिखा रहे हैं कि न सिर्फ अयोध्या, न सिर्फ भारत, बल्कि विश्व के अलग अलग जगहों से भी भगवान राम और उनके नाम के साथ ही निकल पड़े हैं, चल पड़े हैं। उनके मन में एक ही नाम, उनके मन में एक ही भावना है, उनकी
ਹਾਂਜੀ, ਬਹੁਤ ਬਹੁਤ
ਮੈਂ ਕੀ ਕਹਿ ਸਕਦੀ ਹਾਂ, ਅੱਜ ਇੰਨਾ ਹਰਸ਼ੋੱਲਾਸ ਦਾ ਦਿਨ ਹੈ ਔਰ ਸਾਡਾ ਸੁਪਨਾ ਪੂਰਾ ਹੋਇਆ ਔਰ ਉਸ ਸੁਪਨੇ ਵਾਸਤੇ ਅਸੀਂ ਪੂਰੀ ਤਰ੍ਹਾਂ ਹਰਸ਼ਿਤ ਹਾਂ ਔਰ ਚਾਹੁੰਦੇ ਹਾਂ ਕਿ ਅੱਜ ਦਾ ਦਿਨ ਇਸ ਤਰ੍ਹਾਂ ਬਣੇ, ਇਤਿਹਾਸਿਕ ਬਣ ਕੇ ਰਵੇ ਕਿ ਲੋਕਾਂ ਨੂੰ ਯਾਦ ਰਹੇ ਕਿ 22 ਜਨਵਰੀ ਨੂੰ ਸਾਡੇ ਪ੍ਰਧਾਨ ਮੰਤਰੀ ਜੀ ਨੇ ਇਹ ਵਾਲਾ ਕੰਮ ਕੀਤਾ ਹੈ, ਜਿਹਦੇ ਨਾਲ ਅਸੀਂ ਸਾਰੇ ਬਹੁਤ ਜ਼ਿਆਦਾ ਖੁਸ਼ ਹਾਂ, ਕਿਉਂਕਿ ਸਾਡੀਆਂ ਪੀੜ੍ਹੀਆਂ ਨੇ ਆਪਣੀ ਬਲੀਦਾਨ ਦਿੱਤੇ ਆ, ਉਹਨਾਂ ਦੇ ਬਲੀਦਾਨ ਦੇ ਸਦਕਾ ਅੱਜ ਆਪਾਂ ਇੱਥੇ ਖੜੇ ਹਾਂ ਤੁਹਾਡੇ ਕੋਲ। ਔਰ ਮੈਂ ਸਾਰੇ ਬਟਾਲੇ ਨੂੰ ਔਰ ਵਿਨੈ ਜੀ ਨੂੰ ਇਸ ਗੱਲ ਦਾ ਵਧਾਈ ਦਿੰਦੀ ਹਾਂ ਕਿ ਅੱਜ ਅਸੀਂ ਇਸ ਕੰਮ 'ਚ ਕਾਮਯਾਬ ਰਹੇ ਹਾਂ। ਬਹੁਤ ਬਹੁਤ ਵਧਾਈ ਤੁਹਾਨੂੰ ਸਾਰਿਆਂ ਨੂੰ।
ਇਹਦੇ ਵਾਸਤੇ ਤੇ ਮੈਨੂੰ ਲੱਗਦਾ ਸ਼ਬਦ ਹੀ ਨਹੀਂ ਰਹੇ ਇਸ ਵੇਲੇ, ਜਿਸ ਜਿਹਾ ਇਤਿਹਾਸਿਕ ਪਲ ਦੇ ਅਸੀਂ ਅੱਜ ਸਾਹਮਣੇ ਦੇਖਿਆ, ਲਾਈਵ ਜਿਹਨੂੰ ਦੇਖਿਆ, ਔਰ ਮੈਨੂੰ ਲੱਗਦਾ ਕਿ ਸਾਡੀ ਪੀੜ੍ਹੀ ਵਾਸਤੇ ਬੜੀ ਗਰਵ ਦੀ ਗੱਲ ਹੈ ਕਿ 500 ਸਾਲ ਦੇ ਇੱਕ ਸੰਘਰਸ਼ ਤੋਂ ਬਾਅਦ, 500 ਸਾਲ ਦੇ ਇੱਕ ਸੰਘਰਸ਼ ਤੋਂ ਬਾਅਦ ਸਾਡੀ ਕਈ ਪੀੜ੍ਹੀਆਂ ਨੇ ਇਹਦੇ ਵਾਸਤੇ ਬਲੀਦਾਨ ਦਿੱਤੇ, ਇਹਦੇ ਵਾਸਤੇ ਸੰਘਰਸ਼ ਕੀਤਾ। ਅੱਜ ਸਾਨੂੰ ਇਹ ਟਾਈਮ ਦੇਖਣ ਦਾ ਮੌਕਾ ਮਿਲਿਆ। ਅਸੀਂ ਉਹਨਾਂ ਸ਼ਹੀਦਾਂ ਦੇ ਵੀ ਨਮਨ ਕਰਨੇ ਆ ਜਿਨ੍ਹਾਂ ਦੇ ਕਰਕੇ ਅੱਜ ਇਹ ਟਾਈਮ ਦੇਖਣ ਦਾ ਮੌਕਾ ਮਿਲਿਆ। ਅੱਜ ਪੂਰੇ ਦੇਸ਼ ਦੇ ਅੰਦਰ ਵਿਸ਼ਵ ਹਿੰਦੂ ਪਰਿਸ਼ਦ ਸਾਰੇ ਪੂਰੇ ਰਾਮ ਭਗਤਾਂ ਦੀ ਔਰ ਪੂਰੇ ਸਨਾਤਨੀਆਂ ਦੀ ਇੱਕ ਜਿੱਤ ਔਰ ਇੱਕ ਖੁਸ਼ੀ ਦੇ ਪਰਵ ਦੇ ਤੌਰ ਤੇ ਮਨਾਇਆ ਜਾਣ ਵਾਲਾ ਦਿਨ ਹੈ 22 ਜਨਵਰੀ। ਔਰ ਮੈਂ ਅੱਜ ਦੇ ਦਿਨ ਦੀਆਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਪ੍ਰਭੂ ਸ਼੍ਰੀ ਰਾਮ ਅੱਗੇ ਪ੍ਰਾਰਥਨਾ ਕਰਨਾ ਕਿ ਪ੍ਰਭੂ ਸ਼੍ਰੀ ਰਾਮ ਪੂਰੇ ਦੇਸ਼ ਦੇ ਅੰਦਰ ਆਪਣਾ ਆਸ਼ੀਰਵਾਦ ਬਣਾਏ ਰੱਖਣ ਔਰ ਸਾਰਿਆਂ ਨੂੰ ਤੰਦਰੁਸਤੀ ਔਰ ਸਿਹਤ ਬਖਸ਼ਣ ਔਰ ਆਉਣ ਵਾਲਾ ਸਮੇਂ ਜੋ ਰਾਮ ਰਾਜ્ય ਦੇ ਰੂਪ 'ਚ ਜਿਹੜਾ ਬਣੇ, ਐਸਾ ਹੀ ਇੱਕ ਕਾਮਨਾ ਲੈ ਕੇ ਪ੍ਰਭੂ ਸ਼੍ਰੀ ਰਾਮ ਦੇ ਚਰਨਾਂ 'ਚ ਹਾਜ਼ਰੀ ਲਵਾਉਂਦੇ ਹਾਂ। ਜੈ ਸ਼੍ਰੀ ਰਾਮ।
ਕਿ ਦੀਵਾਲੀ ਜਿਹੜੀਆਂ ਦੋ ਦੀਵਾਲੀਆਂ ਮਨਾਈਆਂ ਜਾਣਗੀਆਂ, ਉਹ ਕੀ ਕਹਿਣਾ ਚਾਹੁੰਦੇ?
ਮੈਂ ਕਿਹਾ, ਲੋਕਾਂ ਨੇ ਹਮੇਸ਼ਾ ਛੁੱਟੀ ਦਾ ਦਿਨ ਸ਼ਨੀਵਾਰ ਤੋਂ ਇਤਵਾਰ ਦੀ ਵੇਟ ਕਰਦੇ ਆ। ਹਮੇਸ਼ਾ ਕੀ ਹੁੰਦਾ ਕਿ ਜਿਸ ਦਿਨ ਸ਼ਨੀਵਾਰ ਆਉਂਦਾ, ਲੋਕੀ ਇਤਵਾਰ ਸੰਡੇ ਦੀ ਵੇਟ ਕਰਦੇ ਆ। ਇਹ ਪਹਿਲਾ ਇਤਵਾਰ ਸੀ ਕਿ ਲੋਕ ਸੋਮਵਾਰ ਦੀ ਵੇਟ ਕਰ ਰਹੇ ਸੀ। ਅੱਜ ਸੋਮਵਾਰ ਦਾ ਦਿਨ ਜਿਹੜਾ ਵਾ, ਪੂਰੇ ਸਵੇਰ ਤੋਂ ਲੈ ਕੇ ਰਾਮ ਭਗਤ ਕੱਲ੍ਹ ਰਾਤ ਦੇ ਨਹੀਂ ਸੁੱਤੇ, ਸਵੇਰੇ ਰਾਤ ਨੂੰ ਨੀਂਦ ਨਹੀਂ ਪਈ ਕਿਸੇ ਰਾਮ ਭਗਤ ਨੂੰ। ਸਵੇਰੇ ਉੱਠ ਕੇ ਆਪਣੇ ਆਪਣੇ ਕਾਰਜਕ੍ਰਮਾਂ 'ਚ ਲੱਗ ਗਏ ਆ ਔਰ ਰਾਤ ਤੱਕ, ਅੱਜ ਰਾਤ ਤੱਕ ਦੀਪਾਵਲੀ ਦੇ ਰੂਪ 'ਚ ਇਹਨੂੰ ਪੂਰਾ ਜਿਹੜਾ ਪਰਵ ਨੂੰ ਮਨਾਇਆ ਜਾਏਗਾ।